ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਕਿਉਂਕਿ ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਚੰਗੇ ਭਾਗ ਨੇ, ਵੱਡੇ ਕਰਮਾਂ ਵਾਲੇ ਹੋ। ਤੇਰਾਂ POH ਦਾ ਅੱਜ ਦਿਹਾੜਾ ਹੈ, ਜੁੜ ਬੈਠੇ ਹੋ। ਅੱਜ ਜਿੱਥੇ ਅਸੀਂ ਸਤਿਗੁਰਾਂ ਦੀ ਕਿਰਪਾ ਸਦਕਾ ਸਤਾਰਾਂ ਅਸ਼ਟਪਦੀਆਂ ਦੀ ਸੰਪੂਰਨ ਕਥਾ ਵਿਚਾਰ ਸਰਵਣ ਕੀਤੀ ਆ ਤੇ ਸਤਿਗੁਰਾਂ ਨੇ ਦਾਸ ਕੋਲੋਂ ਸੇਵਾ ਲਈ ਆ, ਕਰਵਾਈ ਆ, ਮਹਾਰਾਜ ਜੀ ਦਾ ਬਹੁਤ ਬਹੁਤ ਹੀ ਧੰਨਵਾਦ। ਤੇ ਇਸੇ ਤਰ੍ਹਾਂ ਹੀ ਅੱਜ ਅਠਾਰ੍ਹਵੀਂ ਅਸ਼ਟਪਦੀ ਦੀ ਕਥਾ ਵਿਚਾਰ, ਇੱਕ ਸ਼ਲੋਕ ਤੇ ਇੱਕ ਪਦਾ ਇੱਕ ਪੌੜੀ ਦੀ ਕਥਾ ਵਿਚਾਰ ਹੋਵੇਗੀ ਤੇ ਨਾਲ ਅੱਜ ਤੇਰਾਂ POH ਦਾ ਇਤਿਹਾਸ ਹੈ। ਆਪ ਸਮੂਹ ਸੰਗਤਾਂ ਨੇ ਸਰਵਣ ਕਰਨਾ ਹੈ। ਆਓ ਸਭ ਤੋਂ ਪਹਿਲਾਂ ਸਤਿਗੁਰੂ ਜੀ ਅਠਾਰ੍ਹਵੀਂ ਅਸ਼ਟਪਦੀ ਵਿੱਚ ਸ਼ਲੋਕ ਤੇ ਇੱਕ ਪਦਾ ਇੱਕ ਪੌੜੀ ਦੀ ਕਥਾ ਵਿਚਾਰ ਸਰਵਣ ਕਰੀਏ, ਫਿਰ ਇਤਿਹਾਸ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਸਤਿ ਪੁਰਖ ਜਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰਿ ਗੁਣ ਗਾਓ। ਸਤਿਗੁਰੂ ਜੀ ਫਰਮਾਉਂਦੇ ਹਨ, ਸਤਿ ਪੁਰਖ ਜਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਵੀ ਸਤਿਗੁਰ ਕਿਸ ਨੂੰ ਕਿਹਾ ਜਾਂਦਾ ਆ? ਮਹਾਰਾਜ ਕਹਿੰਦੇ ਨੇ ਸਤਿਪੁਰਖ ਜਨ ਜਾਣਿਆ, ਜਿਹਨੇ ਉਸ ਪਰਮੇਸ਼ਰ ਅਕਾਲ ਪੁਰਖ ਸੱਚੇ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲਿਆ ਹੈ, ਮਹਾਰਾਜ ਕਹਿੰਦੇ ਤਿਸ ਦਾ ਵੀ ਉਸ ਦਾ ਨਾਉ ਸਤਿਗੁਰ ਸੱਚਾ ਗੁਰੂ ਹੈ।
ਜਿਸ ਨੇ ਨਾਸ਼ ਰਹਿਤ ਪੁਰਖ ਪੂਰਨ ਪਰਮੇਸ਼ਰ ਨੂੰ ਆਪਣਾ ਆਤਮ ਸਰੂਪ ਕਰਕੇ ਜਾਣਿਆ ਹੈ, ਉਸ ਦਾ ਨਾਉ ਨਾਮ ਹੀ ਸਤਿਗੁਰ ਹੈ। ਜਿਵੇਂ ਸਤਿਗੁਰ ਫਰਮਾਉਂਦੇ ਹਨ, ਸੋ ਸਤਿਗੁਰ ਜੇ ਸੱਚ ਧਿਆਇਂਦਾ, ਸੱਚ ਸੱਚਾ ਸਤਿਗੁਰ ਇੱਕੇ, ਸੋਈ ਸਤਿਗੁਰ ਪੁਰਖ ਹੈ ਜਿਨ ਪੰਜੇ ਦੂਤ ਕੀਤੇ ਵਸ ਛਿਕੇ। ਇਸੇ ਤਰ੍ਹਾਂ ਮਹਾਰਾਜ ਅੱਗੇ ਫਰਮਾਉਂਦੇ ਹਨ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਸਤਿਗੁਰੂ ਜੀ ਕਹਿੰਦੇ ਹਨ ਕਿ ਉਸ ਸਤਿਗੁਰਾਂ ਦੇ ਸੰਗ, ਭਾਵ ਕਿ ਉਹਨਾਂ ਦੀ ਸੰਗਤ ਕਰਕੇ ਸਿੱਖਿਆ ਲੈਣੇ ਲੈਣ ਵਾਲੇ ਪੁਰਖ ਉਧਰੇ ਵੀ ਭਾਵ ਮੁਕਤ ਹੋ ਜਾਂਦੇ ਹਨ। ਨਾਨਕ ਹਰ ਗੁਣ ਗਾਓ। ਤੇ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸੇ ਕਰਕੇ ਪਰਮੇਸ਼ਰਾ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰੋ ਤੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਉਂਦੇ ਹਨ ਉਹਨਾਂ ਦਾ ਉਧਾਰ ਹੁੰਦਾ ਹੈ, ਉਹ ਮੁਕਤ ਹੋ ਜਾਂਦੇ ਹਨ। ਅਸ਼ਟਪਦੀ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਸਤਿਗੁਰ ਹੀ ਆਪਣੇ ਸਿੱਖਾਂ ਦੀ ਪ੍ਰਤਪਾਲ ਭਾਵ ਕੀ ਪਾਲਣਾ ਰੱਖਿਆ ਕਰਦੇ ਹਨ। ਸੇਵਕ ਕਉ ਗੁਰ ਸਦਾ ਦਿਆਲ। ਤੇ ਸਤਿਗੁਰੂ ਜੀ ਆਪਣੇ ਸੇਵਕ ਦੇ ਉੱਤੇ ਸਦਾ ਹੀ ਦਿਆਲੂ ਕਿਰਪਾਲੂ ਰਹਿੰਦੇ ਹਨ। ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਦੁਰਮਤ ਦਾ ਅਰਥ ਹੈ ਖੋਟੀ ਮੱਤ। ਤੇ ਮਹਾਰਾਜ ਆਪਣੇ ਸਿੱਖ ਦੀ ਖੋਟੀ ਮੱਤ, ਖੋਟੀ ਮੈਲ ਨੂੰ ਹਿਰੇ ਭਾਵ ਕੀ ਨਾਸ਼ ਕਰ ਦਿੰਦੇ ਹਨ। ਗੁਰ ਬਚਨੀ ਹਰ ਨਾਮ ਉਚਰੈ। ਤੇ ਸਤਿਗੁਰਾਂ ਦੇ ਬਚਨ, ਗੁਰ ਬਚਨੀ, ਗੁਰੂ ਦੇ ਜਿਹੜੇ ਬਚਨ ਨੇ, ਜਿਵੇਂ ਸਤਿਗੁਰਾਂ ਨੇ ਗੁਰਬਾਣੀ ਫਰਮਾਈ ਆ, ਹਰ ਨਾਮ ਉਚਰੇ, ਤੇ ਉਹਨਾਂ ਦੇ ਬਚਨ ਜਿਹੜੇ ਨਿਕਲੇ ਨੇ ਮੁਖ ਦੇ ਵਿੱਚੋਂ ਉਹਨਾਂ ਨੂੰ ਉਚਰੇ ਭਾਵ ਕੀ ਉਚਾਰਨ ਕਰਦਾ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੈ। ਤੇ ਸਤਿਗੁਰ ਜੀ ਆਪਣੇ ਸਿੱਖ ਦੇ ਸਾਰੇ ਬੰਧਨ ਕੱਟ ਦਿੰਦੇ ਨੇ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਕੋਈ ਕੰਮ ਦੇ ਵਿੱਚ ਵਿਘਨ ਪੈਂਦਾ ਹੋਵੇ ਉਹ ਵੀ ਰਸਤੇ ਸਾਫ਼ ਕਰ ਦਿੰਦੇ ਨੇ। ਉਹ ਬੰਧਨਾਂ ਨੂੰ ਕੱਟ ਕੇ ਮਹਾਰਾਜ ਆਪਣੇ ਸਿੱਖ ਨੂੰ ਤਰੱਕੀਆਂ ਬਖਸ਼ਿਸ਼ ਕਰਦੇ ਨੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਲੈਂਦੇ ਹਨ। ਗੁਰ ਕਾ ਸਿੱਖ ਵਿਕਾਰ ਤੇ ਹਟੈ। ਤੇ ਗੁਰੂ ਦਾ ਸਿੱਖ ਫਿਰ ਵਿਕਾਰਾਂ ਤੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੋਰ ਵਿਸ਼ੇ ਵਿਕਾਰ ਜਿਹੜੇ ਸਾਰੇ ਵਿਕਾਰਾਂ ਤੋਂ ਹਟ ਜਾਂਦਾ ਹੈ। ਇਹ ਮਹਾਰਾਜ ਆਪ ਹੀ ਕਿਰਪਾ ਕਰਕੇ ਹਟਾਉਣ ਵਾਲੇ ਨੇ। ਜਿਵੇਂ ਭਾਈ ਜੋਗਾ ਜੀ ਦੀ ਮਹਾਰਾਜ ਨੇ ਆਪ ਬਰਛਾ ਲੈ ਕੇ ਉਹ ਵੇਸਵਾ ਦੇ ਦੁਆਰੇ ਵੱਲ ਜਾਂਦਾ ਹੈ ਤੇ ਮਹਾਰਾਜ ਆਪ ਅੱਗੇ ਕਹਿੰਦੇ ਸਨ, ਅੱਗੇ ਖਲੋਤੇ ਆਪ ਸਤਿਗੁਰ ਫਿਰ ਰੱਖਿਆ ਕਰਦੇ ਨੇ। ਮਹਾਰਾਜ ਕਹਿੰਦੇ ਸਤਿਗੁਰ ਸਿੱਖ ਕਉ, ਨਾਮ ਧਨ ਦੇ। ਤੇ ਸਤਿਗੁਰੂ ਜੀ ਫਿਰ ਆਪਣੇ ਸਿੱਖ ਨੂੰ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਦੇ ਨੇ, ਧਨ ਵੀ ਦੇ ਦਿੰਦੇ ਨੇ, ਭਾਵ ਕਿ ਦੁਨਿਆਵੀ ਤੌਰ ਤੇ ਵੀ ਉਸ ਨੂੰ ਕਿਸੇ ਗੱਲੋਂ ਊਣਾ ਨਹੀਂ ਰਹਿਣ ਦਿੰਦੇ। ਮਹਾਰਾਜ ਆਪਣੇ ਸਿੱਖ ਨੂੰ ਵਡਿਆਈਆਂ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਜੀ ਆਪਣੇ ਸਿੱਖ ਨੂੰ ਵਡਿਆਈਆਂ ਦੇ ਨਾਲ ਨਾਲ ਦੁਨਿਆਵੀ ਪਦਾਰਥਾਂ ਦੇ ਨਾਲ ਵੀ ਰਜਾ ਦਿੰਦੇ ਨੇ ਤੇ ਨਾਮ ਵੀ ਝੋਲੀ ਦੇ ਵਿੱਚ ਪਾ ਦਿੰਦੇ ਨੇ। ਜਿਹੜੇ ਸਤਿਗੁਰਾਂ ਦੇ ਸਿੱਖ ਨੇ ਉਹ ਵਡਭਾਗੇ ਨੇ। ਅੱਗੇ ਵੀ ਇਸੇ ਇਹੀ ਸਤਿਗੁਰ ਫਰਮਾਉਂਦੇ ਨੇ, ਗੁਰ ਕਾ ਸਿੱਖ ਵਡਭਾਗੀ ਹੈ। ਗੁਰੂ ਦਾ ਸਿੱਖ ਉਹ ਵੱਡਿਆਂ ਭਾਗਾਂ ਵਾਲਾ ਆ। ਆਮ ਕਰਕੇ ਫਿਰ ਲੋਕ ਵੀ ਕਹਿੰਦੇ ਨੇ ਵੀ ਵੱਡਿਆਂ ਭਾਗਾਂ ਵਾਲਾ ਆ, ਇਹਦੇ ਚੰਗੇ ਭਾਗ ਗੁਰੂ ਨਾਲ ਜੁੜਿਆ ਆ ਤੇ ਮਹਾਰਾਜ ਨੇ ਇਹਨੂੰ ਸਾਰਾ ਕੁਝ ਦਿੱਤਾ ਆ। ਫਿਰ ਸਤਿਗੁਰ ਜਿਹੜਾ ਜੁੜਦਾ ਹੈ, ਮਹਾਰਾਜ ਦਿੰਦੇ ਵੀ ਸਾਰਾ ਕੁਝ ਉਸ ਨੂੰ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਤੇ ਸਤਿਗੁਰ ਜੀ ਆਪਣੇ ਸਿੱਖ ਦਾ ਹਲਤ ਪਲਤ, ਇੱਥੋਂ ਦਾ ਲੋਕ ਵੀ ਪਲਤ ਪਰਲੋਕ ਵੀ ਸਵਾਰ ਦਿੰਦੇ ਹਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਮਹਾਰਾਜ ਆਪਣੇ ਸਿੱਖ ਦੀ ਇੰਨਾ ਪਿਆਰ ਕਰਦੇ ਆ ਸਤਿਗੁਰ ਆਪਣੇ ਸਿੱਖ ਦੇ ਨਾਲ। ਨਾਨਕ ਸਤਿਗੁਰ ਸਿੱਖ ਕਉ ਜੀਅ ਨਾਲ ਸਮਾਰੇ। ਤੇ ਸਤਿਗੁਰ ਜੀ ਫਰਮਾਉਂਦੇ ਹਨ ਵੀ ਨਾ ਕਥਨ ਕਰਦੇ ਕਿ ਸਤਿਗੁਰ ਸਿੱਖ ਕੋ, ਸਿੱਖ ਨੂੰ ਜੀਆ ਨਾਲ ਸਮਾਰੇ, ਕਿ ਮਹਾਰਾਜ ਵੀ ਆਪਣੇ ਸਿੱਖਾਂ ਨੂੰ ਹਿਰਦੇ, ਜੀਆ ਦਾ ਅਰਥ ਹੈ ਕਿ ਹਿਰਦੇ ਦੇ ਨਾਲ ਸਮਾਰੇ ਵੀ ਯਾਦ ਕਰਦੇ ਹਨ। ਜਿਵੇਂ ਇੱਕ ਦਿਨ ਕਲਗੀਧਰ ਜੀ ਮਹਾਰਾਜ ਸਿਮਰਨ ਕਰਦੇ ਸਨ, ਸਿਮਰਨ ਕਰਦਿਆਂ ਭਾਈ ਦਇਆ ਸਿੰਘ ਜੀ ਨੇ ਦੇਖਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਕਹਿੰਦੇ ਮਹਾਰਾਜ ਸਾਰੀ ਦੁਨੀਆ ਸਾਰਾ ਸੰਸਾਰ ਤੁਹਾਡਾ ਸਿਮਰਨ ਕਰਦੀ ਆ, ਤੁਸੀਂ ਕਿਸ ਦਾ ਸਿਮਰਨ ਕਰਦੇ ਹੋ? ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਜਿਹੜੇ ਸਿੱਖ ਮੈਨੂੰ ਯਾਦ ਕਰਦੇ ਨੇ, ਮੇਰਾ ਸਿਮਰਨ ਕਰਦੇ ਨੇ, ਮੈਂ ਉਹਨਾਂ ਨੂੰ ਚੇਤੇ ਕਰਦਾ ਹਾਂ। ਜਿਵੇਂ ਸਤਿਗੁਰਾਂ ਨੇ ਇੱਥੇ ਵੀ ਕਿਹਾ ਨਾ, ਨਾਨਕ ਸਤਿਗੁਰ ਸਿੱਖ ਕਉ ਜੀਅ ਨਾਲ ਸਮਾਰੇ, ਤੇ ਹਿਰਦੇ ਕਰਕੇ ਮਹਾਰਾਜ ਆਪਣੇ ਸਿੱਖਾਂ ਨੂੰ ਵੀ ਫਿਰ ਯਾਦ ਕਰਦੇ ਹਨ। ਤੇ ਭਾਈ ਗੁਰਦਾਸ ਜੀ ਵੀ ਕਹਿੰਦੇ ਆ ਨਾ, ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਗ ਬਾਰ ਗੁਰੂ ਹੇਤ ਹੈ। ਇਸ ਤਰ੍ਹਾਂ ਮਹਾਰਾਜ ਜਿਹੜੇ ਸਿੱਖ ਸਤਿਗੁਰਾਂ ਨੂੰ ਯਾਦ ਕਰਦੇ ਹਨ, ਬੰਦਗੀ ਕਰਦੇ ਨੇ, ਅੰਮ੍ਰਿਤ ਵੇਲਾ ਸੰਭਾਲਦੇ ਹਨ, ਨਿਤਨੇਮ ਨਾਲ ਜੁੜਦੇ ਹਨ, ਮਹਾਰਾਜ ਉਹਨਾਂ ਨੂੰ ਵੀ ਯਾਦ ਕਰਦੇ ਨੇ। ਤੇ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਜਿਹੜੇ ਉਹਦੀ ਬੰਦਗੀ ਕਰਦੇ ਉਹਨਾਂ ਦੇ ਮਹਾਰਾਜ ਆਪ ਵਿੱਚ ਕਰਤਾ ਪੁਰਖ ਖਲੋਵਾ ਬਾਲ ਨਾ ਵਿੰਗਾ ਹੋਵਾ, ਆਪ ਉਹਨਾਂ ਦੇ ਕਾਰਜ ਆਣ ਕੇ ਰਾਸ ਕਰਦੇ ਹਨ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ ਅਠਾਰ੍ਹਵੀਂ ਅਸ਼ਟਪਦੀ ਸ਼ਲੋਕ ਤੇ ਇੱਕ ਪੌੜੀ ਇੱਕ ਪਦਾ ਸਰਵਣ ਕੀਤਾ ਹੈ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਅੱਜ ਤੇਰਾਂ POH ਹੈ। ਆਪ ਸਮੂਹ ਸੰਗਤਾਂ ਨੇ ਬਾਰਾਂ POH ਦਾ ਇਤਿਹਾਸ ਸਰਵਣ ਕੀਤਾ ਸੀ। ਦੂਜੀ ਪੇਸ਼ੀ ਦੇ ਵਿੱਚ ਸੂਬੇ ਸਰਹੰਦ ਨੇ ਮਲੇਰਕੋਟਲੀਆ ਸ਼ੇਰ ਮੁਹੰਮਦ ਨੂੰ ਬੁਲਾਇਆ ਗਿਆ। ਉਹਨੇ ਪਰ ਹਾਂ ਦਾ ਨਾਅਰਾ ਮਾਰਿਆ ਆ। ਫਿਰ ਕਹਿੰਦੇ ਉਹਨਾਂ ਨੇ ਇਹ ਪੁੱਛਿਆ ਹੈ ਕਿ ਇਹ ਕਰਨਗੇ ਕੀ? ਤੇ ਛੋਟੇ ਸਾਹਿਬਜ਼ਾਦਿਆਂ ਲਾਲਾਂ ਨੇ ਜਵਾਬ ਦਿੱਤਾ ਸੀ ਕਿ ਅਸੀਂ ਵੱਡੇ ਹੋ ਕੇ ਆਪਣੀਆਂ ਫੌਜਾਂ ਇਕੱਠੀਆਂ ਕਰਾਂਗੇ, ਜਿੰਨਾ ਤੱਕ ਤੁਹਾਡਾ ਰਾਜ ਨਹੀਂ ਖਤਮ ਕਰ ਦਿੰਦੇ, ਕਿਉਂਕਿ ਤੁਹਾਡਾ ਰਾਜ ਜ਼ੁਲਮ ਕਰਦਾ ਹੈ, ਗਰੀਬਾਂ ਉੱਤੇ ਅੱਤਿਆਚਾਰ ਕਰਦਾ ਹੈ। ਜੇ ਜਿੰਨਾ ਤੱਕ ਤੁਹਾਡੇ ਰਾਜ ਨੂੰ ਖਤਮ ਨਹੀਂ ਕਰ ਦਿੰਦੇ ਜਾਂ ਅਸੀਂ ਨਹੀਂ ਸ਼ਹੀਦ ਹੋ ਜਾਂਦੇ, ਉਹਨਾਂ ਤੱਕ ਕਹਿੰਦੇ ਤੁਹਾਡੇ ਨਾਲ ਲੜਦੇ ਰਹਾਂਗੇ। ਇਹ ਗੱਲ ਸੁਣ ਕੇ ਸੁੱਚੇ ਆਨੰਦ ਨੇ ਕਿਹਾ ਕਿ ਇਹ ਸੱਪ ਦੇ ਬੱਚੇ ਸੱਪ ਆ। ਫਿਰ ਇਹਨਾਂ ਨੂੰ ਉਸੇ ਵੇਲੇ ਫਤਵਾ ਸੁਣਾਇਆ ਗਿਆ। ਤੇ ਕਈ ਇਤਿਹਾਸਕਾਰ ਇਹ ਦੱਸਦੇ ਹਨ ਕਿ ਤੇਰਾਂ ਪੋਹ ਨੂੰ ਸ਼ਹੀਦ ਕੀਤਾ ਗਿਆ। dhadi ਮੂਲਾ ਸਿੰਘ ਪਾਖਰਪੁਰੀਏ ਨੂੰ ਮੈਂ ਸੁਣਦਾ ਸੀ, ਉਹ ਕਹਿੰਦੇ ਕਿ ਦੋ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਕਿ ਬਾਰਾਂ ਪੋਹ ਨੂੰ ਹੀ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ ਸੀ। ਸਾਹਿਬਜ਼ਾਦਿਆਂ ਵਿੱਚ ਜੋਸ਼ ਸੀ, ਕੰਧ ਡਿੱਗੀ ਆ, ਬੇਹੋਸ਼ ਹੋ ਗਏ। ਜਦ ਬੇਹੋਸ਼ ਹੋਏ ਨੇ, ਸੁੱਚਾ ਨੰਦ ਮਾਤਾ ਗੁਜਰ ਕੌਰ ਕੋਲ ਫਿਰ ਛੱਡ ਆਉਂਦਾ ਆ ਕਿ ਬੜੇ ਤੇਲ ਝੱਸੇ ਆ, ਬੜੀਆਂ ਬੂਟੀਆਂ ਸੰਘਾਈਆਂ, ਨਹੀਂ ਉੱਠੇ। ਤੇ ਸਤਿਗੁਰਾਂ ਦੇ ਲਾਲ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਨੇ ਕਿਹਾ ਕਿ ਇਹਨਾਂ ਦੀ ਦਵਾਈ ਮੇਰੇ ਕੋਲ ਹੈ। ਜਦ ਆਪਣੀ ਛਾਤੀ ਦਾ ਨਿੱਘ ਦਿੱਤਾ ਆ, ਗੋਦੀ 'ਚ ਪਾਏ ਆ ਤੇ ਸ਼ਬਦ ਪੜ੍ਹਿਆ ਆ, ਮੋਤੀ ਤਾਂ ਮੰਦਰ ਉਸਰੇ ਰਤਨੀ ਤਾਂ ਹੋਏ ਜੜਾਊ। ਇਹ ਸਾਰਾ ਸ਼ਬਦ ਪੜ੍ਹਿਆ ਤੇ ਸਤਿਗੁਰਾਂ ਦੇ ਲਾਲ ਇਹ ਸ਼ਬਦ ਜਦੋਂ ਧੁਰ ਤੱਕ ਉਹਨਾਂ ਦੇ ਹਿਰਦੇ 'ਚ ਗਿਆ, ਉੱਠ ਕੇ ਖਲੋ ਗਏ ਨੇ। ਫਿਰ ਅਗਲੇ ਦਿਨ ਕਲਗੀਆਂ ਲਾ ਕੇ ਤੇਰਾਂ ਪੋਹ, ਅੱਜ ਤੇਰਾਂ ਪੋਹ ਦਾ ਆਪ ਸਮੂਹ ਸੰਗਤਾਂ ਇਤਿਹਾਸ ਸਰਵਣ ਕਰ ਰਹੇ ਹੋ। ਅੱਜ ਦੇ ਦਿਨ ਫਿਰ ਕਲਗੀਆਂ ਲਾ ਕੇ ਮਾਤਾ ਗੁਜਰ ਕੌਰ ਨੇ ਆਪਣੇ ਜਿਗਰ ਦੇ ਟੋਟਿਆਂ ਨੂੰ, ਪੋਤਰਿਆਂ ਨੂੰ ਤੋਰਿਆ ਆ ਤੇ ਅੱਜ ਕਾਜ਼ੀਆਂ ਵੱਲੋਂ ਸਜ਼ਾ ਲਾਈ ਗਈ ਆ ਕਿ ਇਹਨਾਂ ਨੂੰ ਜ਼ਿਬਾ ਕਰ ਦਿੱਤਾ ਜਾਵੇ। ਤੇ ਜ਼ਿਬਾ ਕਰਨ ਦੀ ਸਜ਼ਾ ਗੁਰੂ ਪਿਆਰੀ ਸੰਗਤ, ਸਾਧ ਸੰਗਤ ਜੀ, ਐਸੀ ਸਜ਼ਾ ਹੈ ਕਿ ਦੋ ਫਾੜ ਫੱਟੀਆਂ ਨੂੰ ਧਰਤੀ ਵਿੱਚ ਗੱਡ ਲਿਆ ਜਾਂਦਾ ਹੈ ਤੇ ਦੋ ਬੰਦੇ ਸਜ਼ਾ ਦਿੰਦੇ ਨੇ। ਦੋ ਬੰਦਿਆਂ ਤੋਂ ਬਗੈਰ ਜ਼ਿਬਾ ਨਹੀਂ ਕੀਤਾ ਜਾਂਦਾ। ਜ਼ਿਬਾ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਲੱਤਾਂ ਬੰਨ੍ਹ ਲਈਆਂ ਜਾਂਦੀਆਂ ਨੇ ਤੇ ਇੱਕ ਬੰਦਾ ਬਾਹਾਂ ਨੂੰ ਪਿੱਛੇ ਪਕੜ ਲੈਂਦਾ ਹੈ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਇਹ ਛੁਰੀਆਂ ਲੈ ਕੇ ਆ ਗਏ ਨੇ, ਤੇਜ਼ ਧਾਰ ਹਥਿਆਰ ਲਿਆਂਦੇ ਨੇ ਇਹਨਾਂ ਨੇ। ਹੌਲੀ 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 ਛੋਟੇ ਸਾਹਿਬਜ਼ਾਦਿਆਂ ਦੀਆਂ ਸਾਹ ਰਗ ਦੇ ਉੱਤੇ ਚਲਾਉਂਦੇ ਨੇ ਤੇ ਇਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੰਦੇ ਨੇ। ਤੇ ਜਿੰਨਾ ਤੱਕ ਜਿਵੇਂ ਭਾਈ ਮਤੀ ਦਾਸ ਜੀ ਦਾ ਇਤਿਹਾਸ ਅਸੀਂ ਸਰਵਣ ਕਰਦੇ ਹਾਂ, ਜਪਜੀ ਸਾਹਿਬ ਜੀ ਦਾ ਭੋਗ ਪਿਆ ਤੇ ਫਿਰ ਸਰੀਰ ਸ਼ਾਂਤ ਹੋਇਆ। ਇਸੇ ਤਰ੍ਹਾਂ ਭਾਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਤੇ ਕਰ ਦਿੱਤਾ, ਉਹਨਾਂ ਦੀਆਂ ਗਰਦਨਾਂ ਸਾਹ ਰਗ ਤੇ ਛੁਰੀਆਂ ਚਲਾ ਤੇ ਦਿੱਤੀਆਂ, ਪਰ ਜਪਜੀ ਸਾਹਿਬ ਦਾ ਜਾਪ ਹੁੰਦਾ ਰਿਹਾ। ਤੇ ਉਹ ਅੱਜ ਵੀ ਆਵਾਜ਼ਾਂ ਸ਼ਰਧਾ ਵਾਲਿਆਂ ਨੂੰ, ਪ੍ਰੇਮਾ ਭਗਤੀ ਵਾਲਿਆਂ ਨੂੰ ਉੱਥੋਂ ਛੋਟੇ ਲਾਲਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਅੱਜ ਵੀ ਜੇ ਅਸੀਂ ਉੱਥੇ ਫਤਿਹਗੜ੍ਹ ਧਰਤੀ ਤੇ ਜਾ ਕੇ ਦਰਸ਼ਨ ਦਿਦਾਰੇ ਜਦੋਂ ਕਰਦੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਹੈ। ਸ਼ਹੀਦ ਕਦੇ ਮਰਿਆ ਨਹੀਂ ਕਰਦੇ। ਇਸੇ ਤਰ੍ਹਾਂ ਜਿਵੇਂ ਮਨਸੂਰ ਨੂੰ ਸ਼ਹੀਦ ਕੀਤਾ ਗਿਆ ਸੀ, ਪਰ ਉਹਦੀ ਖਾਕ ਦੇ ਵਿੱਚੋਂ ਵੀ ਆਵਾਜ਼ ਆਉਂਦੀ ਸੀ ਐਨਲ ਹੱਕ ਦੀ।
ਉਹ ਕਹਿੰਦਾ ਸੀ ਜੇ ਕਹਿੰਦਾ ਮੈਨੂੰ ਇਹ ਦੱਬ ਵੀ ਦੇਣਗੇ ਤੇ ਜੇ ਮੇਰੀ ਮੜੀ ਦੇ ਉੱਤੇ ਕਹਿੰਦਾ ਕੋਈ ਦਰਖਤ ਉੱਗ ਗਿਆ ਤਾਂ ਉਹਦੇ ਪੱਤਿਆਂ 'ਚ ਵੀ ਅਨਲ ਹੱਕ ਦੀ ਆਵਾਜ਼ ਆਵੇਗੀ। ਜੇ ਕਹਿੰਦਾ ਮੈਨੂੰ ਜਲਾ ਦੇਣਗੇ ਤੇ ਮੈਨੂੰ ਮੇਰੀ ਸਵਾਹ ਦੇ ਵਿੱਚ ਵੀ ਅਨਲ ਹੱਕ ਦੀ ਅਨਲ ਹੱਕ ਦੀ ਆਵਾਜ਼ ਆਵੇਗੀ। ਇਸ ਤਰ੍ਹਾਂ ਕਾਜੀ ਨੇ ਸਵਾਹ ਵਾਲੀ ਪੁੜੀ ਜਿਹੜੀ ਘਰੇ ਰਹਿ ਗਿਆ, ਫਿਰ ਇਸ ਤਰ੍ਹਾਂ ਉਹਦੀ ਸਵਾਹ ਦੇ ਵਿੱਚੋਂ ਹੀ ਸ਼ਮਸ ਅਬਰੇਜ ਪੈਦਾ ਹੋਇਆ। ਸ਼ਹੀਦ ਕਦੇ ਵੀ ਮਰਿਆ ਨਹੀਂ ਕਰਦੇ। ਤੇ ਛੋਟੇ ਸਾਹਿਬਜ਼ਾਦੇ ਅੱਜ ਵੀ ਉਹ ਸਾਡੇ ਨਾਲ ਨੇ। ਪ੍ਰੇਮਾ ਭਗਤੀ ਵਾਲਿਆਂ ਨੂੰ ਸਤਿਗੁਰੂ ਜਿਹੜੇ ਰਹਿਤ ਮਰਿਆਦਾ ਤੇ ਚੱਲਦੇ ਨੇ ਸਿੰਘ ਅੱਜ।